ਇੱਕ ਨੰਬਰ ਗਿੜਨਾ ਜਰੂਰ ਹੈ ਦੇਸ਼ਲਾਕਾ ਦੇਸ਼ਲਾਕਾ ਕਿਉਂ ਗਿਆ ਕਿਉਂ ਗਿਆ ਨਾ ਮੈਂ ਤੁਹਾਨੂੰ ਪਾਣਾ ਫਿਰ ਡਰ ਲੱਗਣ ਦੇ ਅੰਦਰ ਅੱਗੇ ਜਾ ਕੇ ਯਾਰ ਤੁਹਾਡੇ ਟੁੱਟ ਕੇ ਡੰਗਾ ਟੁੱਟਣੇ ਵਾਲਾ ਆ ਜਾ ਡੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰਿਆਂ ਕੂੰਗੀ ਕੰਡਿਆ ਓਏ ਹਾਂ ਉਹ ਪਾਣੀ ਦੇ ਉੱਪਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਕੱਤਾ ਮੇਰੇਆ ਬਲ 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 ਵਾਹਿਗੁਰੂ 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 ਉਹ ਬਾਬਾ ਖਵਾ ਜਾ 20 ਰੁਪਏ ਭਲਾ ਕਰ ਹੁਣ ਥੋੜਾ ਜਿਹਾ ਬੋਜੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਚ ਬੰਨ ਗਈ ਓਏ ਬਣਾਉਣ ਦੇ ਇੱਥੇ ਬਣਾਉਣੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ ਨਕਸ਼ੇ ਵਾਲੀ ਗੰਧ ਤੇ ਪਣੀ ਜੜ ਗਿਆ ਨਕਸ਼ੇ ਵਾਲੀ ਤੇ ਓ ਮੈਂ ਆ ਗਾੜੇ ਆਲੇ ਪਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਪਛਾਇਆ ਪੱਛਾ ਟੇਕ ਬਾਬੇ ਦੇ ਗਿਆ ਪ੍ਰਸ਼ਾਦ ਮਣੇ ਗਿਆ ਪ੍ਰਸ਼ਾਦ ਲਿਆ ਮੱਛਾ ਟਗੀਏ ਲਾ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਿਆ ਪਾਵਾ ਦੇ ਹੋਵੇ ਇਹ ਦਿਵਾਰ ਢੜ ਜਾਣੀ ਓਏ ਇਹ ਦਿਵਾਰ ਢੜ ਸਾਡੇ ਕੋ ਮਸਾਟੇ ਕੋ ਮਸਾਟੇ ਕੋ ਬਾਬੇ ਦੇ ਇਹ ਕਸਬੀ ਕਰਾਂ ਲੈ ਤੇ ਪਾਣੀ ਪਾਏਗਾ ਨਾ ਤੇ ਲੱਗਦਾ